ਦੋਆਂ ਬਾਰਡਰਾਂ ਤੇ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ ਤੀਤਵਾਂ ਦਿਨ ਆ। ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸੁਪਕਰਨ ਸਿੰਘ ਜੀ ਆ ਉਹਨਾਂ ਦੀ ਅਸਤੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ 11 ਤੋਂ 12 ਵਜੇ ਸਾਡੇ ਸੀਨੀਅਰ ਲੀਡਰਾਂ ਦੀ ਗਵਾਈ ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ ਉਹਨਾਂ ਚ ਅਮਰਜੀਤ ਸਿੰਘ ਦੀ ਮੋੜੀ ਲੌਂਗਵਾਲ ਸਾਹਿਬ ਮਨਜੀਤ ਰਾਏ ਜੀ ਮਲਕੀਅਤ ਸਿੰਘ ਜੀ ਫੋਰ ਸਾਰੇ ਆਗੂ ਵਿੱਚ ਹੋਣਗੇ ਅਗਵਾਈ ਚੱਗੇ ਚੱਲੂਗੀ ਇਹ ਸ਼ੰਭੂ ਬਾਰਡਰ ਤੋਂ ਬਨੂੜ ਬਨੂੜ ਤੋਂ ਡੈੜੀ ਡੈੜੀ ਤੋਂ ਲਾਂਡਰਾ ਲਾਂਡਰਾ ਤੋਂ ਗੁਰਦੁਆਰਾ ਸੁਹਾਣਾ ਸਾਹਿਬ ਇਹ ਤੋਂ ਕਾ 22 ਦੀਆਂ ਲਾਈਟਾਂ ਵਾਲਾ ਚੌਕ ਮਨੇ ਮਾਜਰਾ ਚੌਕ ਪੰਜ ਕੋਕੂਲਾ ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ ਤੋ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਉਹ ਆਪਣਾ ਸ਼ੰਭੂ ਬਾਰਡਰ ਤੋਂ ਲੈ ਕੇ ਇਧਰ ਰੂਟ ਦੇ ਵਿੱਚ ਪੂਰਾ ਆਵੇ ਇਸੇ ਤਰੀਕੇ ਨਾਲ ਜਿਹੜੀ ਖਨੌਰੀ ਬਾਰਡਰ ਤੋਂ ਯਾਤਰਾ ਸ਼ੁਰੂ ਹੋ ਕੇ ਹਰਿਆਣੇ ਦੇ ਵਿੱਚ ਇੰਟਰ ਕਰਨੀ ਆ ਉਧਰ ਵੀ ਸਾਰੀ ਪ੍ਰੈਸ ਜ਼ਰੂਰ ਪਹੁੰਚੇ ਦੇਖੋ ਸਾਡਾ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ ਅਸੀਂ ਉਹ ਗੱਲਾਂ ਲੋਕਾਂ ਦੇ ਕੋਲ ਤਾਂ ਲੈ ਕੇ ਜਾਵਾਂਗੇ ਵੀ ਸਾਡਾ ਕੀ ਕਸੂਰ ਸੀ ਸਾਡੇ ਸ਼ਹੀਦ ਸੁਭਕਰਨ ਸਿੰਘ ਜੀ ਦਾ ਕੀ ਕਸੂਰ ਸੀ ਉਹਨੂੰ ਕਿਉਂ ਗੋਲੀ ਮਾਰੀ ਗਈ ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪਿਸਬਲੀ ਟੰਗਨਾ ਪ੍ਰਦਰਸ਼ਨ ਕਰਨਾ ਗੁਨਾਹ ਸੀ ਜਾਂ ਐਮਐਸਬੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਨੂੰ ਕਰਦਾ ਮੁਕਤ ਕਰਾਉਣਾ ਸੀ250 ਦੇ ਅਨਸਾਰ ਫਸਲਾਂ ਦੇ ਭਾਅ ਲੈਣੇ ਖਨੌਰੀ ਗੋਲੀ ਕਾਂਡ ਦਾ ਹੁਣ ਤੇ ਲਖੀਮਪੁਰ ਕਾਂਡ ਦਾ ਇਨਸਾਫ ਮੰਗਣਾ ਇਹ ਹੁਣ ਗੁਨਾਹ ਹੈਗਾ ਸੋ ਇਸ ਕਰਕੇ ਸਰਕਾਰ ਜੇਕਰ ਉੱਥੇ ਜ਼ਬਰਦਸਤੀ ਰੋਕਦੀ ਆ ਆਪਾਂ ਅਗਲੇ ਬੰਦੇ ਨੂੰ ਟਕਰਾਅ ਪੈਦਾ ਨਹੀਂ ਕਰਨਾ ਹੈਗਾ ਅਸੀਂ ਦੇਸ਼ ਦੁਨੀਆ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਆਪਣੇ ਵੱਲੋਂ ਪੀਸਫੁਲੀ ਢੰਗ ਨਾਲ ਅਸੀਂ ਜਾਵਾਂਗੇ ਜੇ ਸਰਕਾਰ ਰੋਕੂਗੀ ਉੱਥੇ ਸਟੇ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ ਤੋਂ ਇਸ ਕਰਕੇ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਅੱਜ ਦੇ ਪ੍ਰੋਗਰਾਮ ਤੇ ਪੂਰਾ ਸਹਿਯੋਗ ਕਰੋ ਧੰਨਵਾਦ